CAG ਦੀ ਰਿਪੋਰਟ ਤਾਂ ਛਾਇਆ ਹੋਈ ਹੈ ਔਰ ਉਹਦੇ ਵਿੱਚ Smart City ਦੇ ਵਿੱਚ ਉਹਨਾਂ ਨੇ ਡਿਕਮੈਂਟ ਕੀਤੀ ਕਿ ਜਿਹੜੇ ਆਫੀਸਰਸ ਜਿਹੜੇ ਹੈਗੇ ਆ, ਜਿਹੜੇ ਜ਼ਿੰਮੇਵਾਰੀ ਤੇ ਸੀਗੇ ਉਸ ਟਾਈਮ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਪੂਰੀ ਨਿਭਾਈ ਨਹੀਂ ਔਰ ਉਹ ਉਹਦੇ 'ਚ ਕਾਫੀ ਵੱਡੀ ਗੜਬੜ ਦਾ ਜਿਹੜਾ ਨਾ ਉਹਨਾਂ ਨੇ ਖੁਲਾਸਾ ਕੀਤਾ। ਸੋ ਉਸ ਨਾਤੇ ਜਿਹੜਾ ਅਸੀਂ ਇੱਕ ਮੈਮੋਰੰਡਮ ਜਿਹੜਾ ਹੈਗਾ ਡਿਪਟੀ ਕਮਿਸ਼ਨਰ ਨੂੰ ਦਿੱਤਾ ਹੈ ਕਿ ਵੀ ਗਵਰਨਰ ਨੂੰ ਪਹੁੰਚਾਉਣ ਦੇ ਲਈ ਕਿ ਗਵਰਨਰ ਸਾਹਿਬ ਜਿਹੜਾ ਹੈਗਾ ਇਸ ਗੱਲ ਤੇ ਗੌਰ ਕਰਨ ਔਰ ਐਕਸ਼ਨ ਲਿੱਤਾ ਜਾਣਾ ਚਾਹੀਦਾ ਉਹਨਾਂ ਅਫਸਰ ਦੇ ਖਿਲਾਫ।
ਅੱਛਾ, ਇੱਕ ਗੱਲ ਹੋਰ ਹੈਗੀ ਆ, ਅਫਸਰਾਂ ਦੇ ਨਾਮ ਤਾਂ ਜਾਂ ਉਹਨਾਂ ਦੇ ਜਿਹੜੇ ਖੁਲਾਸੇ ਹੋਏ ਹੈਗੇ ਆ, ਕੋਈ ਪੋਲੀਟੀਕਲ ਲੀਡਰ ਵੀ ਇਹਦੇ ਵਿੱਚ ਅ, ਲਿਪਤ ਪਾਇਆ ਗਿਆ ਹੈਗਾ? ਹਜੇ ਤੱਕ?
ਨਹੀਂ, ਉਹਦੇ 'ਚ ਨਹੀਂ ਹੈ। ਸਵਾਲ ਹੈਗਾ ਜਿਹੜੀ ਪੈਸਾ ਜਿਹੜਾ ਹੈਗਾ ਕੇਂਦਰ ਸਰਕਾਰ ਤੋਂ ਆਉਂਦਾ, ਠੀਕ ਹੈ ਨਾ, ਪੰਜਾਬ ਸਰਕਾਰ ਦੇ ਥਰੂ ਜਿਹੜਾ ਹੈਗਾ ਇੱਥੇ Smart City ਦੇ ਵਿੱਚ ਜਿਹੜਾ ਹੈਗਾ ਉਹ ਖਰਚਿਆ ਜਾਂਦਾ।
ਹਾਂ, ਬਿਲਕੁਲ, ਹਾਂਜੀ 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 ਹਾਂਜੀ
ਸੋ ਉਸ ਨਾਤੇ ਜਿਹੜਾ ਹੈਗਾ ਜਿਹੜਾ ਪਰਪਜ਼ਲੀ ਆਇਆ ਸੀਗਾ ਉਹਦੀ ਬਜਾਏ ਡਾਈਵਰਟ ਕਰਤਾ ਜਾਂ ਐਕਸੈਸ ਦੇਤਾ, ਜਾਂ ਜਿਹੜਾ ਹੈਗਾ ਕਿ ਵੀ ਤੁਸੀਂ ਜੇ ਆਪਣੇ ਕੋਲ ਗਰੰਟੀ ਦਿੱਤੀ ਹੋਈ ਹੈ ਉਹਦੀ ਐਕਸਪਾਇਰ ਵੀ ਹੋ ਗਈ ਹੈ, ਫਿਰ ਵੀ ਤੁਸੀਂ ਉਹਨੂੰ ਕੰਟੀਨਿਊ ਕਰਤਾ ਜਿਹੜਾ ਹੈਗਾ ਪੈਸਾ, ਉਹ ਸਾਰੀਆਂ ਗੱਲਾਂ ਜਿਹੜੇ ਦੇਖ ਕੇ ਜਿਹੜਾ ਹੈਗਾ ਉਹਦੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ।
ਕਿਸੇ ਹੋਰ ਕੰਮਾਂ 'ਚ ਲਾ ਦਿੱਤਾ ਗਿਆ। ਹੂੰ ਹੂੰ ਆਸ਼ਵਾਸਨ ਕੀ ਦਿੱਤਾ ਅੱਜ ਸਾਹਿਬ ਨੇ?
ਤਾਂ ਪਹੁੰਚਾਉਣਗੇ, ਗਵਰਨਰ ਸਾਹਿਬ ਨੂੰ ਪਹੁੰਚਾਉਣਗੇ।
ਕੇਂਦਰ ਸਰਕਾਰ ਵੱਲੋਂ ਜਲੰਧਰ ਨੂੰ ਸਮਾਰਟ ਬਣਾਉਣ ਦੇ ਲਈ Smart City ਪ੍ਰੋਜੈਕਟ ਦੇ ਵਿੱਚ ਇਹਨੂੰ ਲੈ ਕੇ ਆਂਦਾ ਸੀਗਾ ਔਰ ਜਲੰਧਰ ਦੇ ਲੋਕਾਂ ਦੀਆਂ ਬੜੀਆਂ ਇੱਛਾਵਾਂ ਸੀ। ਉਹਨਾਂ ਨੇ ਆਪਣੇ ਟੈਕਸ ਦੇ ਮਾਧਿਅਮ ਨਾਲ ਸਰਕਾਰ ਨੂੰ ਜੋ ਪੈਸਾ ਦਿੱਤਾ ਸੀ, ਉਹ Smart City ਦੇ ਮਾਧਿਅਮ ਨਾਲ ਲੱਗਣਾ ਸੀਗਾ। ਮਗਰ ਜਲੰਧਰ ਦੀ Smart City ਪ੍ਰੋਜੈਕਟ ਦੇ ਵਿੱਚ ਬੜਾ ਘੁਟਾਲਾ ਹੋਇਆ ਸੀ। ਸਮੇਂ-ਸਮੇਂ ਤੇ ਇਹਦੀ ਮੰਗ ਵੀ ਕਰਦੇ ਰਹੇ ਹਾਂ। ਸਾਡੇ ਮੰਤਰੀ ਵੀ ਇੱਥੇ ਆਏ ਹੈ, ਸਾਧਵੀ ਨਿਰੰਜਨ ਜੀ, ਹਰਦੀਪ ਪੁਰੀ ਜੀ ਔਰ ਆਖਿਰ 'ਚ ਮੇਘਵਾਲ ਸਾਹਿਬ।
ਹੂੰ
ਔਰ ਜਦੋਂ ਇਹ ਸਾਰੀ ਗੱਲਬਾਤ ਹੋਈ ਹੈ ਤਾਂ ਉਸ ਤੋਂ ਬਾਅਦ CAG ਦੀ ਵਿਜ਼ਿਟ ਲਗਭਗ ਨਵੰਬਰ ਦਸੰਬਰ ਦੇ ਵਿੱਚ ਜਲੰਧਰ 'ਚ ਹੋਈ ਸੀਗੀ।
ਹੂੰ
ਉਹਨਾਂ ਨੇ ਉਸ ਤੋਂ ਬਾਅਦ ਸਾਰਾ ਇਹਨੂੰ ਖੰਗਾਲਿਆ ਡਾਟੇ ਨੂੰ ਤੇ ਇਹਦੇ 'ਚ ਬੜੀ ਗੜਬੜੀ ਜਿਹੜੀ ਹੈ ਉਹ ਮਿਲੀ ਹੈ ਕਿ ਇੱਕ ਤਾਂ ਮਿਸਯੂਜ਼ ਆਫ ਜਿਹੜਾ ਮਨੀ ਹੈ ਉਹ ਹੋਇਆ ਹੈ।
ਹੂੰ
ਦੂਸਰਾ ਜਿਹੜੇ ਕੰਟਰੈਕਟ ਹੋਏ ਹੈ ਉਹਨਾਂ ਦੀ ਕੰਪਲੀਸ਼ਨ ਸਰਟੀਫਿਕੇਟ ਨਹੀਂ ਦਿੱਤੇ, ਪੈਸੇ ਚਲੇ ਗਏ।
ਹੂੰ
ਫਿਰ ਜਿਹੜੇ ਬਿੱਲ ਬਣਨੇ ਸੀਗੇ, ਰੈਗੂਲਰ ਬਿੱਲ ਬਣਦੇ ਸੀ, ਉਹਨਾਂ ਦੇ ਵਿੱਚ ਪੰਜ ਪਰਸੈਂਟ ਦੀ ਕਟੌਤੀ ਹੋਣੀ ਸੀ, ਉਹ ਹੋਣਾ ਸੀ। ਐਲ ਈ ਡੀ ਦਾ ਘੁਟਾਲਾ ਹੈ, ਸਟੋਰਮ ਸੀਵਰ ਦਾ ਘੁਟਾਲਾ ਹੈ, ਗ੍ਰੀਨ ਬੈਲਟ ਦਾ ਘੁਟਾਲਾ ਹੈ ਔਰ ਇਹ ਸਾਰੇ ਘੁਟਾਲੇ ਜਿਹੜੇ ਹੈ ਇਹ Smart City ਪ੍ਰੋਜੈਕਟ ਦੇ ਅੰਡਰ ਹੀ ਹੈ। ਔਰ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਇੱਕ ਡਾਇਰੈਕਟਰ ਲੈਵਲ ਦਾ ਅਧਿਕਾਰੀ ਡਿਮੋਸ਼ਨ ਕਰਕੇ ਜਲੰਧਰ ਦੇ ਵਿੱਚ ਆਇਆ ਔਰ ਜਲੰਧਰ ਦੇ ਵਿੱਚ ਮੈਕਸਿਮਮ ਜਿਹੜੀ ਐਗਜ਼ੀਕਿਊਸ਼ਨ ਔਰ ਪੈਸਾ ਲੱਗਣ ਦਾ ਕੰਮ ਉਸ ਟੈਨਿਓਰ ਦੇ ਵਿੱਚ ਹੋਇਆ।
ਹੂੰ
ਸੋ ਇਹ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਗੜਬੜੀ ਹੈ, ਸਰਕਾਰੀ ਅਧਿਕਾਰੀ ਔਰ ਠੇਕੇਦਾਰ ਇਹਦੇ ਵਿੱਚ ਸ਼ਾਮਲ ਨੇ, ਕਿਉਂਕਿ ਪੈਸਾ ਭੇਜਿਆ ਸਰਕਾਰ ਨੇ, ਐਗਜ਼ੀਕਿਊਸ਼ਨ ਦਾ ਕੰਮ ਜਿਹੜਾ ਹੈ ਨਾ ਉਹ ਸਾਰਾ ਅਫਸਰਾਂ ਦਾ ਹੁੰਦਾ ਹੈ ਤੇ ਉਸ ਉਹਨਾਂ ਨੂੰ ਲੱਗਿਆ ਕਿ ਸਾਨੂੰ ਕਿਸੇ ਨੇ ਪੁੱਛਣਾ ਨਹੀਂ ਹੈ।
ਹੂੰ ਹੂੰ
ਸੋ ਉਹਨਾਂ ਨੇ ਅੱਖਾਂ ਬੰਦ ਕਰਕੇ ਨਾ ਜਲੰਧਰ ਨੂੰ ਲੁੱਟਣ ਦਾ ਕੰਮ ਕੀਤਾ Smart City ਪ੍ਰੋਜੈਕਟ ਦੇ ਮਾਧਿਅਮ ਤੋਂ।
ਕੀ ਆਸ ਰੱਖਦੇ ਹੋ ਤੁਸੀਂ?
ਬਿਲਕੁਲ ਆਸ ਰੱਖਦੇ ਹਾਂ, ਅੱਜ ਅਸੀਂ ਗਵਰਨਰ ਸਾਹਿਬ ਨੂੰ ਆਪਣਾ ਮੰਗ ਪੱਤਰ ਭੇਜਿਆ, ਡੀਸੀ ਸਾਹਿਬ ਨੂੰ ਮਿਲੇ ਹਾਂ ਔਰ CAG ਦੀ ਰਿਪੋਰਟ ਜਿਹੜੀ ਹੈ ਨਾਲ ਨੱਥੀ ਕੀਤੀ ਹੈ। ਮੈਨੂੰ ਲੱਗਦਾ ਕਿ ਜਲਦੀ ਹੀ ਜਿਹੜੀ ਹੈ ਇਹ 'ਤੇ ਕਾਰਵਾਈ ਹੋਏਗੀ ਔਰ ਅਸੀਂ ਮੰਗ ਕੀਤੀ ਹੈ ਕਿ ਸੀਬੀਆਈ, ਈਡੀ ਜਿਹੜੀ ਇਹਦੀ ਜਾਂਚ ਕਰੇ ਔਰ ਦੋਸ਼ੀਆਂ ਨੂੰ ਸਲਾਖਾਂ ਦੇ ਪਿੱਛੇ।
ਖੁਲਾਸੇ ਹੋਣਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।